ਹਾਏ ਗਾਇਸ, ਆ ਗਈ, ਭਾਣਾ ਬੀਤ ਗਿਆ। ਸਵਰਗ ਦੀ ਸਿੱਧੀ ਟਿਕਟ।
ਉਹ ਜਿਹੜੀਆਂ ਜਿਹੜੀਆਂ ਓਏ ਓਏ ਨੰਨੇ ਨੰਨੇ ਓਏ ਨੰਨੇ, ਇੱਕ ਮਿੰਟ ਜਿਹੜੀਆਂ।
ਆ ਜਾਓ, ਆ ਜਾਓ, ਜਿਹਨੇ ਬਹਿਣਾ ਸਵਰਗ ਦੀ ਸਿੱਧੀ ਟਿਕਟ ਮਿਲੂਗੀ ਟ੍ਰੇਨ ਦੀ।
ਸੋ ਹੇ ਗਾਇਸ, ਆਪਾਂ ਉੱਠ ਗਏ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਮੇਰੇ ਮੰਮਾ ਨੇ ਆ ਜਾਓ ਇੱਕ।
ਗਾਇਸ, ਅੱਜ ਮੇਰਾ ਮੂਡ ਬਹੁਤ ਆਫ ਹੈ ਹਜੇ, ਕਿਉਂਕਿ ਜਿਹੜਾ ਆਪਾਂ ਕੱਲ ਵਾਲਾ ਵਲੌਗ ਪਾਉਣਾ ਸੀ, ਹਜੇ ਤੱਕ ਉਹ ਪੋਸਟ ਨਹੀਂ ਹੋਇਆ। ਉਹਦੇ ਤੇ ਅੱਜ ਕੋਈ ਕਾਪੀਰਾਈਟ ਆ ਗਿਆ। ਸੱਚੀ ਬਹੁਤ ਪੰਗੇ ਆ ਇਹ। ਵਾਹਿਗੁਰੂ, ਚਲੋ ਕੋਈ ਨਾ, ਲੱਗੀ ਹੋਈਆਂ ਮੈਂ।
ਵਾਹਿਗੁਰੂ ਮਿਹਰ ਕਰੀ।
ਆ ਦੇਖੋ, ਇਹ ਵੀ ਬਹੁਤ ਮਿਹਨਤ ਹੈ, ਬਹੁਤ ਮਿਹਨਤ ਲੱਗਦੀ ਹੈ ਸੱਚੀ। ਲਾਈਕ ਕਰ ਦਿਆ ਕਰੋ, ਬਹੁਤ ਮਿਹਨਤ ਲੱਗਦੀ ਹੈ। ਅਸੀਂ ਤਾਂ ਇਨਫੋਰਮੇਸ਼ਨ ਦੇ ਰਹੇ ਹਾਂ ਤੁਹਾਨੂੰ, ਇਨਫੋਰਮੇਸ਼ਨ ਸਾਡੀ ਸਹੀ ਹੁੰਦੀ ਹੈ ਤੇ ਪਰ ਜਿਹੜਾ ਕਾਪੀਰਾਈਟ ਆਇਆ, ਉਹ ਕੋਈ ਮਿਊਜ਼ਿਕ ਦਾ ਆਇਆ, ਬੈਕਗ੍ਰਾਉਂਡ ਮਿਊਜ਼ਿਕ ਚੱਕ ਲੈਂਦਾ ਏ। ਤੇ ਹੁਣ ਦੁਬਾਰਾ ਐਕਸਪੋਰਟ ਹੋ ਰਿਹਾ ਵਲੌਗ ਆਪਣਾ, ਦੇਖੋ। ਤੇ ਇਧਰੋਂ ਮੈਂ ਲੈਪਟਾਪ ਤੇ ਕਾਪੀਰਾਈਟ ਕੈਨਸਲ ਕਰ ਰਹੀ ਹਾਂ। ਤੇ ਕੋਈ ਨਾ, ਕਦੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਾਪੀਰਾਈਟ ਆ ਜਾਏ ਤਾਂ ਕੀ ਕਰਨਾ ਪੈਂਦਾ ਵਾ। ਵੈਸੇ ਬਹੁਤ ਕੁਝ, ਬੜੇ ਪੰਗੇ ਨੇ ਇਹ ਸੱਚੀ। ਸਾਡੇ ਕੋਲ ਕੋਈ ਝੂਠ ਵਾਲਾ ਕੰਮ ਹੈ ਨਹੀਂ, ਜੋ ਚੀਜ਼ ਆਪਾਂ ਉਹ ਸਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਤੇ ਚਲੋ ਕੋਈ ਨਾ, ਥੋੜੀ ਦੇਰ ਬਾਅਦ ਮਿਲਦੇ ਆਂ। ਬਲੌਗ ਨਾਲ ਬਣੇ ਰਹੋ ਗਾਇਸ, ਬਣੇ ਰਹੋ ਤੇ ਐਂਡ ਤੱਕ ਦੇਖਿਓ। ਅੱਜ ਦਾ ਕੱਲ ਵਾਲੇ ਵਲੌਗ ਦਾ ਕਾਪੀਰਾਈਟ ਗਿਆ ਸੀ, ਕਿਵੇਂ ਗਿਆ ਸੀ, ਬਹੁਤ ਔਖਾ। ਚੈਨਲ Aman Cheema vlogs, ਇਹ ਰੈੱਡ ਵਾਲਾ ਕਾਪੀਰਾਈਟ ਆ ਰਹਾ ਹੈ। ਗਾਇਸ, ਅੱਜ ਸਵੇਰ ਦੀ ਮੈਂ ਇੰਨੀ ਪਰੇਸ਼ਾਨ ਸੀ ਨਾ, ਪੁੱਛੋ ਨਾ। ਮੇਰਾ ਫੋਨ ਖਰਾਬ ਹੋ ਗਿਆ ਸੀ, ਪਤਾ ਨਹੀਂ ਕੀ ਸੈਟਿੰਗ ਹਿਲਾਤੀ ਮੈਂ ਤੇ ਮੇਰਾ YouTube ਖੁੱਲਣੋਂ ਹੀ ਹਟ ਗਿਆ ਸੀ। ਮੈਂ ਤਾਂ ਡਰ ਗਈ ਸੀ, ਮੈਂ ਕਿਹਾ ਲੈ ਵੀ ਸਾਰਾ ਕੰਮ ਗਿਆ ਭਾਂਡੇ 'ਚ। ਪਰ ਹੁਣ ਠੀਕ ਹੋ ਗਿਆ ਫੋਨ ਮੇਰਾ, ਮਨਿੰਦਰ ਕਰਾ ਕੇ ਲਿਆਇਆ ਠੀਕ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਮੈਂ ਮਨਿੰਦਰ ਨੂੰ ਠੀਕ ਕਰ ਰਹੀ ਸੀ ਤੇ ਇਹਨੂੰ ਠੀਕ ਕਰਨ ਦੇ ਚੱਕਰ 'ਚ ਮੇਰਾ ਫੋਨ ਖਰਾਬ ਹੋ ਗਿਆ। ਹਮ ਤੇ ਰੀਤ ਨੇ ਬਣਾਏ ਆ ਹੁਣ ਆਲੂ ਮਟਰਾਂ ਦੀ ਸਬਜ਼ੀ ਤੇ ਨਾਲ ਚੌਲ, ਬਹੁਤ ਟੇਸਟੀ ਹੈ, ਯੰਮੀ ਯੰਮੀ।
ਤਾਂ ਗਾਇਸ ਦੇਖ ਲਓ, ਅਹ ਮੰਮਾ ਅੱਜ ਮੀਨਾ ਆਂਟੀ ਨਹੀਂ ਆਏ, ਤਾਂ ਇਸ ਕਰਕੇ ਮੰਮਾ ਭਾਂਡੇ ਧੋਂਦੇ ਪਏ ਨੇ। ਤਾਂ ਮੀਨਾ ਆਂਟੀ ਨੂੰ ਚੜਿਆ ਹੋਇਆ ਬੁਖਾਰ, ਮੀਨਾ ਆਂਟੀ ਨੇ ਪਹਿਲੇ ਫੋਨ ਕਰਤਾ ਸੀਗਾ। ਤੇ ਮੈਂ ਬਣਾਈ ਹੋਈ ਸੀਗੀ ਆਲੂ ਮਟਰ ਦੀ ਸਬਜ਼ੀ ਤੇ ਨਾਲ
ਬਹੁਤ ਸਵਾਦ ਬਣੀ ਸੀ। ਆ ਦੇਖੋ ਗਾਇਸ, ਆ ਰੀਤ ਨੇ ਚੌਲ ਵੀ ਬਣਾਏ ਸੀ, ਦੇਖੋ ਕਿੱਡੇ ਵਧੀਆ ਬਣਾਏ ਆ ਨਾ।
ਤੇ ਨਾਲ ਚੌਲ,
ਨਾਲੇ ਵੀ ਬਣਾਏ ਸੀ ਚੌਲ ਤੇ ਨਾਲ ਬਣਾਈ ਸੀ ਸਬਜ਼ੀ ਆਲੂ ਮਟਰਾਂ ਦੀ।
ਆਲੂ ਮਟਰ ਦੀ ਕੜੀ। ਕਦੀ ਕਦੀ ਬਣਾਈ ਸੀ ਆਲੂ ਮਟਰ ਦੀ।
ਆਲੂ ਮਟਰਾਂ ਦੀ ਬਹੁਤ ਸਵਾਦ ਸਬਜ਼ੀ ਬਣਾਉਂਦੀ ਹੈ ਰੀਤ। ਇਹ ਰਸੋਈ ਦਾ ਸਾਰਾ ਕੰਮ ਕਰ ਲੈਂਦੀ ਹੈ ਵੈਸੇ। ਹਾਏ, ਇੰਨੇ ਭਾਂਡੇ ਅੱਜ ਮੈਨੂੰ ਤੋਂ। ਮੀਨਾ ਵੀ ਵਿਚਾਰੀ, ਉਹਨੂੰ ਜਾੜ ਨਾਲ ਬੁਖਾਰ ਚੜਦਾ, ਕੱਲ ਦੀ ਉਹਦੀ ਜਾੜ ਦੁਖਦੀ ਆ ਨਾ, ਤਾਂ ਕਰਕੇ ਬੁਖਾਰ ਚੜਿਆ ਵਾ।
ਅੱਛਾ।
ਆ ਪਲੇਟਾਂ ਉੱਥੇ ਰੱਖ ਅੰਦਰ ਹੀ।
ਮਨਿੰਦਰ, ਅੱਖ ਫੜ ਕੇ।
ਕੀ ਹੋ ਰਿਹਾ? ਸੜੀ ਜੀ ਬੂਥੀ ਲੈ ਕੇ ਇੱਥੇ ਘੁੰਮੀ ਜਾਂਦਾ ਵਾ। ਤੇ ਜਦੋਂ ਮੀਨਾ ਭਾਂਡੇ ਧੋਂਦੀ ਹੁੰਦੀ ਉਦੋਂ ਕਿਹੜਾ ਖੜਕਦੇ ਨਹੀਂਗੇ।
ਹਾਏ, ਹੱਥ ਵੱਜਿਆ।
ਹੱਥ ਮੇਰਾ ਵੱਜਿਆ, ਤੇਰੇ ਕਾਹਤੋਂ ਦਰਦ ਹੋਈ ਹੈ? ਮੋਟਰ ਚਲਾ ਕੇ ਦੇਖੀਏ ਪਾਣੀ ਆਉਂਦਾ ਹੋਊਗਾ।
ਮਟਰ ਮਟਰ ਚਲਾਣੇ ਮਟਰ।
ਚਲੋ ਕੋਈ ਨਾ, ਅੱਜ ਆਪਾਂ ਕਰਦੇ ਆਂ ਕੰਮ ਤੇ ਫਿਰ ਨਹਾ ਧੋ ਕੇ ਬਣਾਉਨੇ ਆ ਰੀਲਾਂ ਤੇ ਫਿਰ ਤੁਹਾਨੂੰ ਮਿਲਾਂਗੇ ਰੀਲਾਂ 'ਚ। ਤੇ ਅੱਜ ਆਪਾਂ ਬਣਾਉਣਾ ਸੀ ਵੈਸੇ ਲਾਇਸੈਂਸ, ਤੇ ਮੇਰਾ ਫੋਨ ਖਰਾਬ ਹੋ ਗਿਆ ਸਵੇਰੇ ਸਵੇਰੇ, ਤੇ ਮੇਰਾ ਉਹਦੇ ਨਾਲ ਮੂਡ we of ਹੋ ਗਿਆ। ਤੇ ਪਤਾ ਨਹੀਂ ਕੀ ਪਤਾ ਨਹੀਂ ਕਦੀ ਕਦੀ ਗਈ ਜਿੱਦਾਂ ਦਾ ਦਿਨ ਚੜ ਜਾਂਦਾ ਨਾ, ਸਾਰਾ ਦਿਨ ਹੀ ਖਰਾਬ ਹੋ ਜਾਂਦਾ ਹੈ। ਵਲੌਗ ਨਾਲ ਬਣੇ ਰਹੋ। ਕੁੜੀਆਂ ਦੀ ਜ਼ਿੰਦਗੀ ਤਾਂ ਭਾਂਡੋ ਭਾਂਡੀ ਹੋ ਗਈ। ਮਨਿੰਦਰ ਨੂੰ ਕਹਿ ਉਹ ਬ- ਕੱਪੜੇ ਕੁੱਪੜੇ ਚੱਕ ਦੇਵੇ ਅੰਦਰੋਂ, ਤੇ ਤੂੰ ਜਾ ਉੱਤੇ ਮਸ਼ੀਨ 'ਚ ਕੱਪੜੇ ਪਾਏ ਆ ਉਹ ਕੱਢਿਆ।
ਉਹਨਾਂ ਦਾ ਪਤਾ ਕੋਈ ਨਹੀਂ।
ਹੁਣ ਸਾਰੇ ਜਣੇ ਆਏ ਰਲ ਕੇ ਫਟਾਫਟ ਕੰਮ ਨਿਬੇੜ ਲਓ, ਫੇਰ ਹੀ ਨਿਬੜ ਆਏ ਮੱਖੀ।
ਆਏ ਬਾਲ ਤੇ ਬਿਠੇ ਤੇਰੇ। ਹਾਂ ਚੱਲ ਮੈਂ ਜਾਣਾ, ਚਲੋ।
ਮੰਮਾ ਨੂੰ ਬੁਖਾਰ ਹੋ ਗਿਆ ਕੜਮੀ। ਤਾਂ ਮੰਮਾ ਨੇ ਵੀ ਨਹੀਂ, ਦੇਖੋ ਕਿੰਨੀਆਂ ਸਾਰੀਆਂ ਗੋਲੀਆਂ ਨਹੀਂ ਖਾਧੀਆਂ ਹੈਗੀਆਂ, ਇੱਕ ਗੋਲੀ ਖਾਧੀ ਆ। ਤਾਂ ਆ ਦੇਖੋ, ਇਹਨਾਂ ਦੇ ਵਿੱਚੋਂ ਇੱਕ ਵੀ ਬੁਖਾਰ ਦੀ ਗੋਲੀ ਨਹੀਂ ਲੱਭੀ ਅੱਜ, ਪਤਾ ਨਹੀਂ ਗਈ। ਅੰਮਾ, ਗੈਸ ਦਾ ਕੈਪਸੂਲ ਆਣਾ, ਦੇਖਿਓ, ਦੇਖੋ ਆਹ ਵਾਲਾ, ਆ ਵੀ ਰੱਖ ਲਓ। ਪੈਰਾਸੀਟਾਮੋਲ ਜਿਹੜੀ ਮੈਂ ਲੱਭੀ ਸੀ, ਇਹ ਵੀ ਲੋੜ ਪੈ ਚੁੱਕੀ।
ਬਸ ਕਰ, ਬਾਕੀ ਰਹਿਣ ਦੇ ਹੁਣ ਗੋਲੀਆਂ ਨਾ ਘੋਲ ਮੈਨੂੰ, ਬੁਲਾਈ ਨਾ ਦਸ ਮਿੰਟ ਅਜੇ।
ਕਿਆ?
ਸਿਰ ਦੁਖਦਾ ਮਨਿੰਦਰ ਮੇਰਾ ਬਹੁਤ ਜ਼ਿਆਦਾ, ਸਿਰ ਘੁੱਟ ਦੇ ਦੋ ਮਿੰਟ।
ਆਪਾਂ ਵਲੋਗ ਜਦ ਤਾਰ ਨਾਲ ਤਾਰ ਕਿਤੇ ਰੁੜ ਗਈ ਨਹੀਂ, ਡਾਲਾਂਗੇ ਫਿਊਜ਼ ਮੰਮੀ ਨੇ। ਤਾਂ ਦੇਖ ਲਓ, ਰੀਤੇ ਚ ਭੂਤਾਂ ਆ ਗਈਆਂ।
ਮੈਂ ਮੈਂ ਪਤਾ ਕਿਵੇਂ ਕੀਤਾ ਸੀਗਾ?
ਹਲੋ ਹਲੋ।
ਸਿਰ ਸਿਰ ਗੋਲ ਘੁਮਾ, ਉੱਪਰ ਥੱਲੇ ਨਹੀਂ,
ਉਦੋਂ ਜਗਰਾਤੇ ਤੇ ਦੇਖਿਆ ਕਿਵੇਂ ਘੁੱਕਦੇ ਸੀਗੇ ਹਨਾ।
ਉੱਪਰ ਥੱਲੇ ਨਹੀਂ, ਸਿਰ ਨੂੰ ਗੋਲ ਘੁਮਾ।
ਕਿਉਂ ਅੰਦਰ ਵਾਲਾ ਝਟਕਾ ਪੈ ਗਿਆ?
ਫਿਰ ਕਿਆ, ਇੱਕ ਹੁਣ ਪੈ ਤਾਂ ਗਈ ਨੇ, ਸਿਰ ਨੂੰ ਗੋਲ ਘੁਮਾ।
ਕਿੱਦਾਂ?
ਪਹਿਲਾਂ ਇਹ ਐ ਕਰਕੇ ਘੁਮਾਉਣਾ।
ਐ ਕਰਕੇ?
ਇਹ ਐ
ਆਈ ਕਰਦੀ ਆ ਇਹ ਭੂਤਾਂ ਆਉਣ ਦੀ।
ਐ
ਨਹੀਂ ਆ ਗੋਲ।
ਲੈ ਲੈ ਨਾ, ਫੇਲ ਆ, ਫੇਲ ਆ ਰੀਤ।
ਆ ਦੇਖ ਇੱਧਰ, ਇੱਧਰ ਦੇਖ, ਆ ਇਹ ਇਹ ਆ ਦੇਖ, ਇਹ
ਇਹਨੂੰ ਫਿਲਮ ਦਿਖਾ ਕੇ ਲਿਆਉਣੀ ਆ ਉਹ ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ।
ਐ ਕਰਕੇ ਇਹ।
ਕੱਲ ਗਿੱਪੀ ਗਰੇਵਾਲ ਇੱਥੇ ਆਇਆ ਸੀਗਾ, ਪਾਮ ਵਾਕ ਚ ਆਇਆ ਸੀ ਤੇ
ਹਾਂ, ਪਾਂਵੋ ਕਰ ਸੀ
ਫਿਲਮ ਲੱਗਣੀ ਉਹਦੀ,
ਫਿਲਮ ਪਾਮ ਵਾਕ ਚ ਲੱਗਣੀ ਐ ਐਤਕੀ।
ਦੇਖਣ ਚੱਲਾਂਗੇ ਸਿਵੇ
ਬੱਲੇ।
ਹਾਂ ਨੇੜੇ
ਜੱਟ ਨੂੰ ਟ੍ਰੇਨ
ਉਹ ਸਿਵਿਆਂ ਟ੍ਰੇਨ ਟੱਕਰੀ।
ਸਿਵਿਆਂ ਚ ਟ੍ਰੇਨ ਚੜੇ।
ਟ੍ਰੇਨ ਟੱਕਰੀ, ਟ੍ਰੇਨ ਟੱਕਰੀ।
ਆਪਾਂ ਮੰਮਾ ਦਾ ਸਿਰ ਕੂਟ ਦਿੱਤਾ ਹੈਗਾ। ਮੰਮਾ ਦੇਖੋ ਹੁਣ,
ਆਏ ਹੁਣ ਤੂੰ ਮੇਰਾ ਗਲ ਘੁੱਟਣਾ ਮੈਂ।
ਮੰਮਾ ਠੀਕ ਹੋ ਗਏ ਨੇ ਦੇਖੋ।
ਹਾਂ
ਤਾਂ ਗਏ ਨਹੀਂ, ਫਿਰ ਮੰਮਾ ਟੱਟੀ ਖਾਣੀ ਹੈ। ਮੈਂ ਏਦਾਂ ਕਿਹਾ ਹੀ ਨਹੀਂ ਮੰਮਾ, ਮੈਂ ਤਾਂ ਏਦਾਂ ਕਹਿ
ਕੀ ਇਹਨਾਂ ਨੇ ਗੰਦ ਮਾਰਦਾ ਰਹਿੰਦਾ ਹਰ ਵੇਲੇ, ਇਹਨੂੰ ਤਾਂ ਹੋਰ ਕੋਈ ਕੰਮ ਹੀ ਨਹੀਂਗਾ, ਕੋਈ ਚੱਜ ਦੀ ਗੱਲ ਹੀ ਨਹੀਂ ਆਉਂਦੀ ਤੈਨੂੰ।
ਗਾਇਸ, ਆਪਾਂ ਉਹਦਾ ਆਪਾਂ ਪੰਜ ਦੇ ਕੋਡ ਵਰਡ ਰੱਖਦੇ ਆ।
Z
ਛੱਡ
ਪੱਦ is equal to Z. Guys, ਮੰਮਾ ਨੂੰ ਜ਼ੈਡ ਸੰਘਾਨੇ ਆ।
ਛੱਡ।
ਸੁਣ ਕੇ ਆਓ।
ਨਾ ਨਾ ਨਾ, ਹਟ ਜਾ।
ਜ਼ੈਡ ਨਹੀਂ ਸੁੰਘਣਾ ਫਿਰ।
ਮਨਿੰਦਰ, ਹਟ ਜਾ ਯਾਰ।
ਕੀ ਆ ਹੁਣ ਮੈਂ
ਜਦੋਂ ਬੰਦਾ ਬਿਮਾਰ ਹੁੰਦਾ ਨਾ, ਉਦੋਂ ਨਾ ਛੇੜਿਆ ਕਰੋ।
ਉਹਦੇ ਜ਼ੈਡ ਨਹੀਂ ਸੰਘਾਈਦਾ।
ਮੰਮਾ ਮੰਮਾ ਮੰਮਾ।
ਹਾਂ,
ਹੂੰ ਭੂੰ, ਉਹ ਵੀ ਤਾਂ ਹੁਣ ਭੂੰ ਭੂੰ ਕਰੀ ਜਾਂਦੀ ਆ। ਉਹਦਾ ਭੂੰ ਤਾਂ ਖਾਈ ਜਾਂਦੇ ਆ।
ਇਹ ਤਾਂ ਮੇਰਾ ਪਿਆਰਾ ਬੱਚਾ।
ਫਿਰ ਟੱਟੀ ਵੀ,
ਆ
ਆ
ਪਿਆਰੇ ਬੱਚੇ ਦੀ ਟੱਟੀ ਵੀ ਖਾ ਲਓ।
ਹਟ,
ਖਾ ਲੂੰਗਾ ਕੇ ਕੇ ਖਾ ਲੂੰਗਾ।
ਕਹਦੇ ਕਹਦੇ ਖਾ ਲੂੰ, ਕਹਿ ਕੇ
ਇਹ ਤਾਂ ਮੇਰੀ ਜਾਨ ਆ।
ਹੂ
ਟੱਟੀ ਖਾਉਂਗੇ ਫਿਰ।
ਹੂ
ਆਹ
ਹੂ।
ਕੀ ਭੂਤ ਆ?
ਹਾਏ ਭੂ ਹਾਏ ਭੂ ਬਈ ਤਮਾਸ਼ਾ।
ਹਾਏ, ਭੂਤਾਂ ਵਾਲੀ ਫਿਲਮ ਦੇਖ ਕੇ ਆਵਾਂਗੇ ਗਿੱਪੀ ਗਰੇਵਾਲ ਦੀ।
ਦੇਖ ਕੇ ਆਉਣੀ ਆ।
ਉਹ
ਕਿਹੜੀ ਭਲਾ?
ਜੱਟ ਨਹੀਂ ਸਿਵੇ ਜੱਟ ਨੂੰ ਟ੍ਰੇਨ ਟੱਕਰੀ।
ਸਿਵਿਆਂ ਚ ਜੱਟ ਨੂੰ ਟ੍ਰੇਨ ਟੱਕਰੀ।
ਸਿਵੇ ਜੱਟ ਨੂੰ ਟ੍ਰੇਨ ਟੱਕਰੀ ਨਾਲ।
ਆਣ ਆਣ ਨਹੀਂ, ਡੈਡ ਬੋਡੀਆਂ ਟ੍ਰੇਨ ਤੇ ਜਾਇਆ ਕਰਨਗੇ।
ਸਵਰਗ ਦੀ ਸਿੱਧੀ ਟਿਕਟ।
ਉਹ ਜਿਹੜੀਆਂ ਜਿਹੜੀਆਂ ਉਹ ਉਹ ਨੰਨੇ ਨੰਨੇ ਨੰਨੇ, ਇੱਕ ਮਿੰਟ ਜਿਹੜੀਆਂ।
ਸਵਰਗ ਦੀ ਸਿੱਧੀ ਟਿਕਟ। ਆਜੋ ਆਜੋ, ਜਿਹਨੇ ਬਹਿਣਾ, ਸਵਰਗ ਦੀ ਸਿੱਧੀ ਟਿਕਟ ਮਿਲੂਗੀ ਟ੍ਰੇਨ ਦੀ। ਹਾਏ ਗਾਇਸ, ਆ ਕੀ ਭਾਣਾ ਬੀਤ ਗਿਆ, ਇੰਸਟਾਗ੍ਰਾਮ ਬੰਦ ਹੋ ਗਿਆ ਦਸ ਮਿੰਟ ਲਈ ਤਾਂ ਸਾਨੂੰ ਸਾਹ ਆਉਣਾ ਬੰਦ ਹੋ ਗਿਆ। ਓ ਮਾਈ ਗੋਡ, ਇੰਸਟਾਗ੍ਰਾਮ ਤੋਂ ਬਿਨਾਂ ਕੀ ਕਰਾਂਗੇ? ਫੇਸਬੁੱਕ ਵੀ ਬੰਦ, ਇੰਸਟਾਗ੍ਰਾਮ ਵੀ ਬੰਦ। ਸਾਡੇ ਤਾਂ ਐਂ ਲੱਗਦਾ ਜਿਵੇਂ ਸਰੀਰ ਦੇ ਦੋ ਅੰਗ ਘਟ ਗਏ ਆ। ਕੀ ਕਰੀਏ, ਹੈਂਡੀਕੈਪ ਹੋ ਗਏ ਆ। ਫੋਨ ਬੋਝ ਲੱਗਣ ਲੱਗ ਗਿਆ ਹੁਣ। ਕੀ ਕਰੀਏ ਗਾਇਸ, ਅੱਜ ਤੋਂ ਬਾਅਦ ਲੱਗਦਾ ਔਖਾ ਹੋ ਜਾਣਾ ਕੰਮ। ਆ ਕੀ ਭਾਣਾ ਬੀਤ ਗਿਆ। ਗਾਇਸ, ਤੁਹਾਡਾ ਕੀ ਹਾਲ ਹੋਇਆ ਦੱਸਿਓ ਇੰਸਟਾਗ੍ਰਾਮ ਬੰਦ ਹੋਣ ਤੋਂ ਬਾਅਦ? ਮੇਰੇ ਤਾਂ ਸਾਹ ਅੜ ਚੁੱਕੇ ਨੇ, ਬੰਦ ਹੋਣ ਵਾਲਾ ਹੀ ਆ ਬਸ।
ਇੱਕ ਮਿੰਟ, ਉਹ ਦੇਖੀ ਮੈਂ ਸਟੇਟਸ ਪਾਇਆ ਸਹੀ ਹੋਇਆ ਵਾ। ਇੰਸਟਾਗ੍ਰਾਮ ਬੰਦ ਹੋ ਗਿਆ, ਟੈਨਸ਼ਨ
ਜੇ ਇੰਸਟਾਗ੍ਰਾਮ ਥੋੜੀ ਦੇਰ ਨਾ ਚੱਲਿਆ ਤਾਂ ਲੱਗਦਾ ਸਾਹ ਬੰਦ ਹੋ ਜਾਣੇ ਆ।
ਲੱਗ ਗਿਆ ਏ।
ਚੱਕਰ ਆਉਣ ਲੱਗੇ, ਭੁਚਾਲ ਆ ਗਿਆ। ਮੈਨੂੰ ਲੱਗਦਾ ਨਾ ਅੰਬਾਨੀ ਸੁੱਚ ਬੰਦ ਕਰਕੇ ਭੁੱਲ ਗਏ ਨੇ ਫੇਸਬੁੱਕ ਤੇ ਇੰਸਟਾਗ੍ਰਾਮ ਦੀ। ਹਨੇਰੇ 'ਚ ਉਹਨਾਂ ਤੋਂ ਸੁੱਚ ਗਲਤ ਦੱਬੀ ਗਈ ਆ ਉਹ ਵਿਆਹ ਦੇ ਚੱਕਰ 'ਚ ਨਾ।
ਉਹ ਭੈਣੇ।
ਯਾਰ, ਇੰਸਟਾਗ੍ਰਾਮ ਕਾਹਦਾ ਬੰਦ ਹੋ ਗਿਆ? ਮੈਂ ਤਾਂ ਸਾਰਾ ਕੁਝ ਖੋਲ ਖੋਲ ਦੇਖੀ ਜਾਂਦੀ ਹਾਂ, ਕਿਤੇ WhatsApp ਦੇ ਸਟੇਟਸ ਤਾਂ ਨਹੀਂ ਬੰਦ ਹੋ ਗਏ, ਕਿਤੇ ਲੋਕਡਾਊਨ ਤਾਂ ਨਹੀਂ ਲੱਗ ਗਿਆ। ਪਤਾ ਨਹੀਂ ਮੈਨੂੰ ਕਿੱਦਾਂ ਦੇ ਥਾਟ ਆਈ ਜਾਂਦੇ, ਜਿਵੇਂ ਸਾਰਾ ਕੁਝ ਖਤਮ ਹੋ ਗਿਆ ਹੋਵੇ, ਇਦਾਂ ਲੱਗੀ ਜਾਂਦਾ ਮੈਨੂੰ। ਹਾਏ ਰੱਬਾ, ਕੀ ਹੋਇਆ? ਇੰਸਟਾਗ੍ਰਾਮ ਬੰਦ ਹੋਣ ਤੋਂ ਬਾਅਦ ਨਾ ਮੈਂ ਫਟਾਫਟ ਰੀਫਰੈਸ਼ ਕਰੀ ਜਾਂਦੀ, ਐਂ ਕਰੇ ਉਹ ਕਰ। ਹਾਏ, ਮੈਂ ਕਿਹਾ ਨੈਟ ਨਹੀਂ ਚੱਲ ਰਿਹਾ। ਮੈਂ ਤਾਂ ਵਾਈਫਾਈ ਵਾਲੇ ਨੂੰ ਕੰਪਲੇਂਟ ਕਰੀ ਜਾਂਦੀ ਆ, ਸਾਡਾ ਨੈਟ ਬੰਦ ਹੋ ਗਿਆ। ਫਿਰ ਮੈਂ ਕਿਹਾ ਮੈਸੇਜ ਕਰਕੇ ਦੇਖਦੇ ਆ। ਮੈਂ ਰੀਤ ਨੂੰ ਮੈਸੇਜ ਕਰਿਆ, ਰੀਤ ਦੇ ਫੋਨ ਤੇ ਸਾਰਿਆਂ ਨੂੰ ਮੈਸੇਜ ਜਾ ਰਿਹਾ। ਮੈਂ ਕਿਹਾ ਵਾਈਫਾਈ ਤੇ ਮੈਸੇਜ ਤਾਂ ਜਾ ਰਿਹਾ ਵਾ ਤੇ ਇਹ ਇੰਸਟਾਗ੍ਰਾਮ ਕਿਉਂ ਨਹੀਂ ਚੱਲਦਾਗਾ? ਮੈਂ ਤਾਂ ਪਰੇਸ਼ਾਨ ਹੋ ਗਈ। ਉਹ ਇੰਨੇ ਨੂੰ ਤਾਂ ਨਿਊਜ਼ ਆਇਆ, ਸਾਡਾ ਇਹ ਦੇਸ਼ ਫਿਰ ਤਰੱਕੀ ਦੀ ਰਾਹ ਤੇ ਆ ਨਾ। ਜਦੋਂ ਹੀ ਵੱਜਣ ਲੱਗ ਗਿਆ ਫੋਨ, ਇੰਸਟਾਗ੍ਰਾਮ ਬੰਦ, ਇੰਸਟਾਗ੍ਰਾਮ ਬੈਨ, ਧੈਰਿਆ ਬਣਾਏ ਰੱਖੇ, ਐਸੇ ਰੱਖੇ, ਐਸੇ ਕਰ ਰਹੇ। ਓ ਮਾਈ ਗॉड, ਆ ਕੀ ਹੋ ਗਿਆ? ਮੈਂ ਕਿਹਾ ਮੈਂ ਨਹੀਂ ਦੱਸਣਾਗਾ, ਮੇਰੀ ਆਈਡੀ ਤਾਂ ਖੁੱਲ ਰਹੀ ਆ ਪਰ।
ਆਹ ਦੇਖੋ, ਇੱਥੇ ਖੋਲ ਕੇ ਦੇਖੋ ਵੀ ਡਿਲੀਟ ਕਰਕੇ ਡਾਊਨਲੋਡ ਕਰਕੇ ਤਾਂ।
ਆ ਕੀ ਆ? ਆ ਦੇਖੋ, ਇਹ ਆਈਡੀ ਲੌਗ ਆਊਟ ਕਰਕੇ ਲੌਗਇਨ ਕਰੀ ਜਾਂਦਾ ਵਾ ਵੀ ਚੱਲ ਪੂਗਾ ਇੰਸਟਾਗ੍ਰਾਮ, ਚੱਲ ਪੂਗਾ। ਕਹਿੰਦਾ ਆਈਡੀ ਲੌਗ ਆਊਟ ਕਰਕੇ ਲੌਗਇਨ ਕਰੋ, ਇੰਸਟਾਗ੍ਰਾਮ ਚੱਲ ਪੂਗਾ।
ਕਿਸੇ ਦੀ ਤਾਂ ਖੋਲ ਕੇ।
ਆ ਦੇ ਮਨਿੰਦਰ ਦਾ ਹਾਲ ਦੇਖੋ। ਓ ਮਾਈ ਗॉड ਮਨਿੰਦਰ, ਨਹੀਂ ਵੀ ਬੰਦੇ ਨੂੰ ਇਨਫੋਰਮ ਨਹੀਂ ਕਰ ਸਕਦੇਗੇ ਹਨਾ ਵੀ ਇੰਸਟਾਗ੍ਰਾਮ ਤੋਂ ਬੰਦਾ ਕੁਝ ਸੇਵ ਕਰ ਲਵੇ?
ਹੈਲੋ ਚਾਚਾ, ਸਤਿ ਸ਼੍ਰੀ ਅਕਾਲ ਚਾਚੂ। ਇੰਸਟਾਗ੍ਰਾਮ ਬੰਦ ਹੋ ਗਿਆ, ਚੱਲ ਪਿਆ।
ਨਹੀਂ ਵੀਰੇ, ਰੀਲਾਂ ਹੀ ਸ਼ੋ ਹੁੰਦੀਆਂ ਨੇ, ਆਪਦੀ ਆਈਡੀ ਨਹੀਂ ਸ਼ੋ ਹੁੰਦੀ ਅਜੇ। ਤੇਰੀਆਂ ਆਪਦੀਆਂ ਰੀਲਾਂ ਸ਼ੋ ਹੁੰਦੀਆਂ ਨੇ? ਕੰਜਰਾਂ ਖੜੇ, ਜਦੋਂ ਸਾਡਾ ਟਾਈਮ ਹੁੰਦਾ ਸੀ ਨਾ, ਉਦੋਂ ਐਂ ਦੇਖਦੇ ਹੁੰਦੇ ਸੀ, ਗਵਾਂਢੀਆਂ ਦੇ ਲਾਈਟ ਚਲੀ ਗਈ, ਚੱਲ ਸਾਡੇ ਵੀ ਗਈ ਫਿਰ ਤਾਂ ਠੀਕ ਹੈ। ਹੁਣ ਐ ਪੁੱਛਦੇ, ਤੇਰਾ ਇੰਸਟਾਗ੍ਰਾਮ ਚੱਲਦਾ? ਤੇਰਾ ਚੱਲਦਾ? ਚੱਲ ਪਿਆ? ਆ ਨਹੀਂ ਚੱਲਦਾਗਾ। ਤੂੰ ਤਾਂ ਮੈਨੂੰ ਤਾਂ ਸੁੱਤਾ ਪਿਆ ਮਾ।
ਨਹੀਂ ਚੱਲ ਰਿਹਾ।
ਸਾਡੇ ਨਹੀਂ ਚੱਲਦਾ ਭਰਾਵਾ। ਆ ਦੇਖ ਲਾ, ਅਸੀਂ ਤਾਂ ਹਜੇ ਆਹ ਦੇ ਆਈਡੀਆਂ ਖੋਲੀ ਜਾਂਦੇ ਆ। ਲੈ ਕੁਛ ਨਹੀਂ, ਰੀਫਰੈਸ਼ ਨਹੀਂ ਹੋ ਰਿਹਾ ਹੈਗਾ ਕੁਛ ਵੀ। ਲੈ
ਲੈ ਚਾਚੂ, ਗਾਂ ਗੱਲਾਂ ਨਾ ਮਗਰੋ ਤੁਸੀਂ ਹੁਣ।
ਆਹ ਦੇ ਐ ਆਈ ਜਾਂਦਾ, ਲਿਖਿਆ could not refresh. ਪਤਾ ਹੈ ਇੰਨੇ ਟਾਈਮ 'ਚ ਅੱਧਾ ਘੰਟਾ ਹੋ ਗਿਆ ਬੰਦ ਹੋਏ ਨੂੰ ਮੈਨੂੰ ਲੱਗਦਾ, ਤੇ ਕਿੰਨਾ ਘਾਟਾ ਪੈ ਗਿਆ ਹੋਣਾ ਕੰਪਨੀ ਨੂੰ।
ਚੱਲ ਪਿਆ, ਚੱਲ ਪਿਆ, ਮੇਰਾ ਚੱਲ ਪਿਆ।
ਉਹ ਮੇਰੀ ਗੱਲ ਸੁਣ, ਤੂੰ ਲੌਗ ਆਊਟ ਕਰਕੇ ਦੁਬਾਰਾ ਲੌਗਇਨ ਕਰੀ ਹੈ?
ਨਹੀਂ ਨਹੀਂ, ਉਹ ਆਪਣੇ ਆਪ ਹੀ ਚੱਲ ਪਿਆ ਉਹ।
ਆਪਣੇ ਆਪ ਹੀ ਚੱਲ ਪਿਆ? ਸਾਡੇ ਕਾਹਤੋਂ ਨਹੀਂ ਚੱਲਦਾ ਇਹ? ਅੱਛਾ, ਉਹਨਾਂ ਦਾ ਹੀ ਚੱਲਿਆ ਜਿਨ੍ਹਾਂ ਦੇ ਫਾਲੋਅਰ ਘੱਟ ਨੇ, ਤੇ ਵੀ ਸੌ ਤੋਂ ਵੱਧ ਹੈ ਨਾ, ਤਾਂ ਕਰਕੇ।
ਚਾਚੂ ਦੇ ਪਤਾ ਜ਼ਿਆਦਾ ਨੇ।
ਗਾਇਸ, ਮੇਰਾ ਨੈਟ ਚੱਲ ਪਿਆ, ਮੇਰਾ ਇੰਸਟਾਗ੍ਰਾਮ, ਫੇਸਬੁੱਕ ਸਾਰਾ ਕੁਝ ਚੱਲ ਪਿਆ। ਵੈਸੇ ਸਾਰਿਆਂ ਦਾ ਚੱਲ ਪਿਆ।
ਹਾਂਜੀ।
ਮੈਨੂੰ ਮੈਸੇਜ ਆਈ ਜਾਂਦੇ ਆ ਕਿ ਸਾਡਾ ਚੱਲ ਪਿਆ, ਸਾਡਾ ਚੱਲ ਪਿਆ। ਮੇਰਾ ਪਤਾ ਨਹੀਂ ਕਿਉਂ ਸਭ ਤੋਂ ਲੇਟ ਚੱਲਿਆ। ਕਿੰਨੇ ਜਣਿਆਂ ਦੇ ਮੈਸੇਜ ਆ ਕੇ ਮੈਨੂੰ ਲੱਗੇ ਮੇਰੇ ਇਕੱਲੇ ਤੇ ਜ਼ਿਆਦਾ ਬੰਦ ਹੋ ਗਿਆ, ਜ਼ਿਆਦਾ ਦੇਰ ਲਈ ਹੋ ਗਿਆ, ਪਰ ਚੱਲ ਪਿਆ।
ਚਾਚੂ ਦੇ ਸਪੈਲਿੰਗ ਵੀ ਵਾਈਫਾਈ ਵੀ ਚੱਲ ਪਿਆ।
ਸੱਚੀ ਇੱਕ ਘੰਟੇ ਲਈ ਤਾਂ ਨਾ ਮੇਰਾ ਦਿਲ ਮੂੰਹ 'ਚ ਆ ਗਿਆ ਸੀਗਾ।
ਅੱਛਾ, ਫੇਸਬੁੱਕ ਵੀ ਚੱਲ ਪਈ। ਹਾਂਜੀ ਹਾਂਜੀ ਹਾਂਜੀ, ਚੱਲ ਪਈ।
ਸੌਂ ਲੱਗੇ, ਮੇਰਾ ਤਾਂ ਦਿਲ ਮੂੰਹ 'ਚ ਆ ਗਿਆ ਸੀ। ਬਹੁਤ ਔਖਾ ਕੰਮ ਹੈ ਇਹ ਤਾਂ। ਉਦਣ ਹੀ ਬੰਦ ਹੋਊ ਹੁਣ ਜਿੱਦਣ ਆਪਦੇ ਸਾਹ ਖਤਮ ਹੋਣਗੇ। ਇਦਾਂ ਨਾ ਬੰਦ ਕਰਿਆ ਕਰੋ ਇੰਸਟਾ ਵਾਲਿਓ, ਮਰ ਜਾਓ ਤੁਸੀਂ, ਡਰਾ ਛੱਡਿਆ ਸੀ ਸਾਨੂੰ ਤਾਂ। ਗਾਇਸ, ਅਸੀਂ ਕਈ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਕਿ ਤੁਹਾਡੇ ਨੈਟ ਚੱਲ ਰਿਹਾ, ਤੁਹਾਡੇ WhatsApp, oh sorry, Instagram ਚੱਲ ਰਿਹਾ, Facebook ਚੱਲ ਰਿਹਾ। ਉਹ ਸੁੱਤੇ ਪਏ ਆ। ਕਈਆਂ ਦੇ ਸੁੱਤੇ ਪਿਆਂ ਤੋਂ ਭੁਚਾਲ ਆ ਕੇ ਚਲਾ ਗਿਆ, ਪਤਾ ਹੀ ਨੀ ਲੱਗਾ ਇੱਥੇ ਕੀ ਕੀ ਹੋ ਗਿਆ। ਸਵੇਰ ਨੂੰ ਉੱਠ ਕੇ ਪਤਾ ਲੱਗੋ ਨਾ। ਬਾਹਰ ਪਟਾਕੇ ਚੱਲਣ ਲੱਗ ਗਏ, ਇੰਸਟਾਗ੍ਰਾਮ ਚੱਲ ਪਿਆ ਨਾ, ਇਸ ਖੁਸ਼ੀ 'ਚ ਪਟਾਕੇ ਲੱਗ ਗਏ ਚੱਲਣ।
ਬੱਲੇ ਬੱਲੇ, ਨੱਚ ਲੋ।
ਉਹ ਔਖਾ ਕੰਮ। ਦੀਵਾਲੀ ਆ ਗਈ, ਦੀਵਾਲੀ ਦੀਵਾਲੀ ਜਿੰਨਾ ਚਾਅ ਚੜ ਗਿਆ ਲੋਕਾਂ ਨੂੰ, ਇੱਕ ਘੰਟਾ ਇੰਸਟਾਗ੍ਰਾਮ ਕਾਹਦਾ ਬੰਦ ਹੋ ਗਿਆ।
ਮੋਮਬੱਤੀਆਂ ਵੀ ਲਾ ਲਓ, ਮੋਮਬੱਤੀਆਂ ਵੀ ਲਾ ਲਓ।
ਦੀਵੇ ਜਗਾ ਲਓ, ਰੰਗੋਲੀ ਬਣਾ ਲਓ, ਇੰਸਟਾਗ੍ਰਾਮ ਚੱਲ ਪਿਆ।
ਇੰਸਟਾਗ੍ਰਾਮ ਚੱਲ ਪਿਆ, ਸਹੀ ਗੱਲ ਹੈ।
ਅੱਜ ਦੇ ਵਲੌਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਅੱਜ ਸਿਆਪਾ ਵੀ ਪੈ ਗਿਆ ਸੀ ਇੱਕ, ਉਹ ਮੇਰਾ ਉਹ ਇੱਕ ਮੇਰਾ ਇੱਕ ਮੇਰਾ ਪਰਸਨਲ ਸੀ, ਇੱਕ ਮੰਮਾ ਦਾ।
ਅੱਜ
ਮੰਮਾ ਦਾ ਕਿ ਸਾਰੀ ਦੁਨੀਆ ਦਾ ਇੰਸਟਾਗ੍ਰਾਮ ਦਾ ਸਿਆਪਾ।
ਗਾਈਜ਼, ਅੱਜ ਦਾ ਤਾਂ ਮੇਰਾ ਦਿਨ ਹੀ ਮਾੜਾ ਚੜਿਆ ਸੱਚੀ।
ਹੋਰ
ਪਹਿਲਾਂ ਸਵੇਰੇ ਉੱਠਿਆ, ਮੇਰਾ ਅੱਜ ਬਲੌਗ ਦਾ ਪੰਗਾ ਪੈ ਗਿਆ। ਦੁਬਾਰਾ ਦੂਜਾ ਸਿਆਪਾ, ਮੇਰਾ ਫੋਨ ਖਰਾਬ ਹੋ ਗਿਆ। ਤੀਜਾ ਸਿਆਪਾ, ਮੇਰਾ ਸਿਰ ਦੁਖਣ ਲੱਗ ਗਿਆ। ਤੇ ਚੌਥੀ ਗੱਲ, ਸਾਡੀ ਮੀਨਾ ਨਹੀਂ ਆਈ, ਸਾਰਾ ਕੰਮ ਮੈਨੂੰ ਕਰਨਾ ਪਿਆ।
ਚੌਥਾ
ਤੇ ਉਸ ਤੋਂ ਬਾਅਦ ਤੇ ਇੱਕ ਮੇਰਾ ਪਰਸਨਲ ਦੋ ਤਿੰਨ ਕੰਮ ਸੀਗੇ, ਉਹ ਫਸੇ ਹੋਏ ਆ, ਉਹ ਵੀ ਨਹੀਂ ਅੱਜ ਕੰਪਲੀਟ ਹੋਏ।
ਇੰਸਟਾਗ੍ਰਾਮ ਬੰਦ ਹੋ ਗਿਆ।
ਰਹਿੰਦੀ ਖੁੰਦੀ ਰਾਤ ਨੂੰ ਇੰਸਟਾ ਵਾਲਿਆਂ ਨੇ ਮੱਤ ਮਾਰਤੀ, ਮੇਰਾ ਦੋ ਮਿੰਟ ਲਈ ਤਾਂ ਦਿਲ ਮੂੰਹ ਚ ਆ ਗਿਆ ਸੀ।
ਇੰਸਟਾਗ੍ਰਾਮ ਬੰਦ
ਇੰਸਟਾ ਵਾਲਿਓ, ਇਦਾਂ ਨਾ ਕਰਿਆ ਕਰੋ, ਨਾ ਕਰਿਆ। ਕੋਈ ਮੇਰੇ ਵਰਗਾ ਮਾੜੇ ਦਿਲ ਵਾਲਾ ਹੋਇਆ ਨਾ, ਉਹਨੂੰ ਅਟੈਕ ਹੋ ਜਾਊਗਾ।
ਇੰਸਟਾਗ੍ਰਾਮ ਬਣਨਾ ਬੰਦ ਕਰਿਓ ਭਰਾ।
ਨਾ ਬੰਦ ਕਰਿਆ ਕਰੋ ਇੰਸਟਾਗ੍ਰਾਮ ਛੱਡੋ, ਫੇਸਬੁੱਕ ਵਾਲਿਆਂ ਨੂੰ ਤਾਂ ਜ਼ਿਆਦਾ ਹਨੇਰੀ ਆ ਗਈ ਸੀ।
ਹਾਂਜੀ,
ਆਪਾਂ ਫੇਸਬੁੱਕ ਘੱਟ ਚਲਾਉਂਦੇ ਵੈਸੇ, ਪਰ ਫੇਸਬੁੱਕ ਵਾਲਿਆਂ ਨੂੰ ਤਾਂ ਹਨੇਰੀ ਆ ਗਈ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਫੇਸਬੁੱਕ ਦਾ ਕਿ ਫੇਸਬੁੱਕ ਤੇ ਇਨਕਮ ਕ੍ਰੀਏਟ ਹੁੰਦੀ ਆ, ਤਾਂ ਲੋਕਾਂ ਦੀ ਤਾਂ ਇੰਸਟਾਗ੍ਰਾਮ ਤੇ ਵੀ ਹੁੰਦੀ ਆ, ਪਰ ਹਾਂ ਸਹੀ ਗੱਲ ਆ, ਪਰ ਕੁਝ ਵੀ ਨਾ ਬੰਦ ਕਰਿਆ ਕਰੋ।
ਇੰਸਟਾਗ੍ਰਾਮ ਦਾ ਜ਼ਮਾਨਾ ਵਾ, ਫੇਸਬੁੱਕ ਦਾ ਦੌਰ ਆ।
ਮੈਂ ਅੱਧੇ ਲੋਕਾਂ ਦੇ ਤਾਂ ਸਾਹ ਹੀ ਬੰਦ ਹੋਣ ਵਾਲੇ ਹੋ ਗਏ ਸੀ, ਮਰ ਜਾਓ ਇੱਥੇ।
ਹੋਰ
ਹਾਂ, ਤੇ ਅੱਜ ਆਪਾਂ ਬਣਾਉਣਾ ਸੀ ਵੈਸੇ ਲਾਇਸੈਂਸ, ਤੇ ਸਾਰੀ ਦਿਹਾੜੀ ਮੈਂ ਪਜ਼ਲ ਰਹੀ ਆ, ਤੇ ਮੁੰਡਾ ਵਿਚਾਰਾ ਆਇਆ ਸੀ, ਉਹ ਵਾਪਸ ਚਲਾ ਗਿਆ। ਤੇ ਹੁਣ ਆਪਾਂ ਕੱਲ ਨੂੰ ਬਣਾਵਾਂਗੇ।
ਉਹ ਆਰਾਮ ਨਾਲ ਇੰਸਟਾਗ੍ਰਾਮ ਵਾ ਚੱਲ ਪਿਆ, ਚੱਲ ਪਿਆ, ਚੱਲ ਪਿਆ ਵਾ,
ਚੱਲ ਪਿਆ, ਚੱਲ ਪਿਆ, ਰੋਣਾ ਰੋਣਾ, ਬਸ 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 ਬਸ।
ਓ ਮਾਈ ਗੋਡ।
ਚੱਲ ਪਿਆ, ਚੱਲ ਗਏ। ਦਿਲ ਮੂੰਹ ਚ ਚੱਲੇ ਪਰ ਵਾਪਸ ਚਲੀ ਗਿਆ।
ਮੰਮਾ ਕੀ ਕਰਦੇ ਨੇ?
ਤੇ ਗਏ ਕੱਲ ਲਾਇਸੈਂਸ ਬਣਾਵਾਂਗੇ।
ਕੁਛ ਨਹੀਂ ਕਰਦੇਗਾ, ਵਲੌਗ ਐਂਡ ਕਰਦੇ ਨੇ।
ਤਾਂ ਅੱਜ ਦੇ ਵਲੌਗ ਚ ਇੰਨਾ ਹੀ।
ਤੇ ਸ਼ੁਕਰ ਆ ਚਲੋ ਮੰਮਾ
ਇਹਨਾਂ
ਲਾਈਕ,
ਨੇ ਗੱਲ ਕਰ ਤਾਂ ਸਾਡਾ ਤਾਂ ਦਿਨ ਨਿਕਲ ਗਿਆ ਸੀ, ਤਾਂ ਸਾਰੇ ਪਾਸੇ ਖਬਰ ਫੈਲਾਤੀ ਸੀ।
ਹੀ ਤੇ ਕੱਲ ਨੂੰ ਸਿੱਖ ਕੇ ਜਾਇਓ ਲਾਇਸੈਂਸ ਕਿਵੇਂ ਬਣਾਈਦਾ। ਓਕੇ ਜੀ, good night, bye bye, take care.
ਅੱਜ ਤਾਂ ਹੋਰ ਪਾਸੇ ਖਬਰ।
Like ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ
ਸਬਸਕ੍ਰਾਈਬ, ਆਈ ਮੀਨ ਸਬਸਕ੍ਰਾਈਬ ਕਰੋ। ਬਾਏ ਬਾਏ,
ਇਨ ਇਹਨੂੰ ਤਾਂ ਸੁਸੂ ਕਰਾਈ ਵੀ ਕਰਦਿਆ ਕਰੋ।
Bye bye.
Bye bye, good night.